जे जो बंटवारा हुआ है उसको खत्म कर दो। ये तो सेंटर को चाहिए हिमाचल भी हमें दे दे, हरियाणा भी, पंजाब एक हो जाए।
सारा देश भी एक है और अगर फिर से पंजाब एक होता तो किसी को आपत्ति नहीं।
ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਪੰਜਾਬ ਅਤੇ ਹਰਿਆਣਾ ਨੂੰ ਮੁੜ ਇਕੱਠੇ ਕਰਨ ਦੀ ਹਮਾਇਤ ਕੀਤੀ ਹੈ। ਜੀ ਹਾਂ, ਮੁੱਖ ਮੰਤਰੀ ਭਗਵੰਤ ਮਾਨ ਨਾਲ ਐਸਵਾਈਐਲ ਦੇ ਮੁੱਦੇ ਤੇ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਇਹ ਬਿਆਨ ਦਿੱਤਾ ਹੈ। ਦਰਅਸਲ ਸੀਐਮ ਖੱਟਰ ਨੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੇ ਉਸ ਬਿਆਨ ਦੀ ਹਮਾਇਤ ਕੀਤੀ ਹੈ, ਜਿਸ 'ਚ ਲਾਲਜੀਤ ਭੁੱਲਰ ਨੇ ਪੰਜਾਬ ਅਤੇ ਹਰਿਆਣਾ ਨੂੰ ਇਕੱਠੇ ਕਰਨ ਲਈ ਕਿਹਾ ਸੀ। ਸੀਐਮ ਖੱਟਰ ਨੇ ਇਸ ਪੂਰੇ ਮਾਮਲੇ ਤੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਪਹਿਲਾਂ ਤੁਸੀਂ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦਾ ਇਹ ਬਿਆਨ ਸੁਣੋ।
जे जो बंटवारा हुआ है उसको खत्म कर दो। ये तो सेंटर को चाहिए हिमाचल भी हमें दे दे, हरियाणा भी, पंजाब एक हो जाए, चंडीगढ़ भी एक हो जाए, सारा एक। देखिए महापंजाब था ना पहले, जब एक ही मुख्यमंत्री बनता था, हिमाचल हरियाणा पंजाब एक था, चंडीगढ़ भी एक था। मैं तो बोलता हूं सेंटर सरकार को करना चाहिए हिमाचल हरियाणा एक करके पंजाब बना दे, बड़ी स्टेट बन जाए और हरियाणा वाले भी खुश हो जाएंगे। पंजाब अच्छा ना भाइयों, पंजाब बन जाए तो अच्छा, हमारी टौर बन जाएगी। पंजाबी तो अब पहले पंजाबी थे, हरियाणा तो ये सेंटर सरकार ने हमारा बंटवारा कर दिया। हम तो कहते हैं हरियाणा आ ही पंजाब में जाए तो फिर सारा कुछ ही हो जाएगा।
ਇਹ ਉਹ ਬਿਆਨ ਸੀ ਜਿਸ 'ਚ ਲਾਲਜੀਤ ਭੁੱਲਰ ਨੇ ਪਾਣੀਆਂ ਦੇ ਮੁੱਦੇ ਤੇ ਚੱਲੇ ਆ ਰਹੇ ਵਿਵਾਦ ਦਾ ਹੱਲ ਪੰਜਾਬ, ਹਰਿਆਣਾ, ਹਿਮਾਚਲ ਨੂੰ ਇਕੱਠੇ ਕਰਨਾ ਦੱਸਿਆ ਸੀ ਅਤੇ ਹੁਣ ਇਸ ਮੁੱਦੇ ਤੇ ਹਰਿਆਣਾ ਦੇ ਸੀਐਮ ਨੇ ਵੀ ਹਾਮੀ ਭਰੀ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਅਤੇ ਹਰਿਆਣਾ ਇੱਕ ਹੁੰਦੇ ਨੇ ਤਾਂ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
चलो अच्छा है, उनकी जो जो उनकी सोच है वो एक बड़ी सोच है, उस बड़ी सोच में कहीं कोई आपत्ति नहीं है। सारा देश भी एक है और अगर फिर से पंजाब एक होता तो किसी को आपत्ति नहीं है, बैठ करके मोडेलिटीज तय कर लेंगे।
ਦੱਸ ਦਈਏ ਕਿ ਦੋਵਾਂ ਸੂਬਿਆਂ 'ਚ ਐਸਵਾਈਐਲ ਨਹਿਰ ਨੂੰ ਲੈ ਕੇ ਲੰਮੇ ਸਮੇਂ ਤੋਂ ਵਿਵਾਦ ਚੱਲਦਾ ਆ ਰਿਹਾ ਹੈ। ਸੁਪਰੀਮ ਕੋਰਟ ਦੋਵਾਂ ਸੂਬਿਆਂ ਨੂੰ ਅਨੇਕਾਂ ਵਾਰ ਬੈਠ ਕੇ ਇਸ ਮਸਲੇ ਦਾ ਹੱਲ ਕੱਢਣ ਦਾ ਹੁਕਮ ਸੁਣਾ ਚੁੱਕੀ ਹੈ। ਦੋਵੇਂ ਰਾਜ ਕਈ ਵਾਰ ਇਸ ਮਸਲੇ ਤੇ ਮੀਟਿੰਗਾਂ ਵੀ ਕਰ ਚੁੱਕੇ ਨੇ ਅਤੇ ਹਰ ਵਾਰ ਮੀਟਿੰਗ ਬੇਨਤੀਜਾ ਹੀ ਰਹੀ ਹੈ। ਅਜਿਹੇ 'ਚ ਹੁਣ ਦੋਵਾਂ ਸੂਬਿਆਂ ਵੱਲੋਂ ਇਕਜੁੱਟ ਹੋਣ ਦਾ ਬਿਆਨ ਕਿੱਥੋਂ ਤੱਕ ਜਾਂਦਾ ਹੈ ਜਾਂ ਫਿਰ ਇਸ ਤੇ ਕੀ ਨਤੀਜੇ ਨਿਕਲਦੇ ਨੇ, ਇਹ ਦੇਖਣਾ ਦਿਲਚਸਪ ਹੋਵੇਗਾ। Bureau report, Central Punjab T V.